ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ, ਤਾਜ਼ੀਆਂ ਸੂਈਆਂ ਨੇ, ਗੱਬਣਾਂ ਨੇ, ਮੀਣੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ, ਚੜ੍ਹਦੀ ਕਲਾ ਵੀਰ ਜੀ, ਤੁਸੀਂ ਸੁਣਾਓ ਜੀ।
ਵਧੀਆ ਵੀਰੇ, ਨਾਂ ਦੱਸਿਓ।
ਨਾਮ ਸੁੱਖ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 9855501706।
ਠੀਕ ਹੈ ਵੀਰੇ, ਤਾਂ ਵੱਡੀਆਂ ਝੋਟੀਆਂ ਆ ਗਈਆਂ ਵੀਰੇ।
ਝੋਟੀਆਂ ਆਪਣੇ ਕੋਲ ਸਾਰੇ ਮੇਲ ਹੈਗੇ ਆ, ਬਸ ਦੋ ਹੀ ਮਈਆਂ ਲੱਖੋਂ ਬਾਹਰ ਆ, ਬਾਕੀ ਮਈਆਂ ਸਾਰੀਆਂ ਲੱਖੋਂ ਅੰਦਰ ਆ। ਰੇਟ ਬਿਲਕੁਲ ਜਾਇਜ਼ ਆ, ਵੀਡੀਓ ਐਂਡ ਤੱਕਾਂ ਵੇਖਿਓ।
ਐਂਡ ਤੇ ਹੀ ਦੇਖਣਾ ਨਾ ਜੀ।
ਤੇ ਬਿਲਕੁਲ ਜਿਹੜੀਆਂ ਮਈਆਂ ਵਿਕਦੀਆਂ ਰਹੀਆਂ ਨੇ ਇੱਕ 15 15 20 20 ਦੀਆਂ, ਉਹ ਅੱਜ ਬਿਲਕੁਲ ਡਾਊਨ ਲੱਖੋਂ ਅੰਦਰ ਆ।
ਬਿਲਕੁਲ। ਠੀਕ ਹੈ ਜੀ।
ਹਾਂਜੀ ਹਾਂਜੀ,
ਨਾਲੇ ਵੀਰੇ ਤੁਹਾਡੇ ਕੋਲ ਪਿਛਲੀ ਵੀਡੀਓ 'ਚ ਪਸ਼ੂ ਜ਼ਿਆਦਾ ਵਪਾਰੀ ਵੀਰ ਲੈ ਜਾਂਦੇ ਹਨਾ ਜੀ?
ਸਾਰੇ ਵੇਚਣ ਵਾਲੇ ਮਾਲ ਲੈ ਆਏ ਨੇ, ਸਾਰੀਆਂ ਮਈਆਂ ਚੰਗੀਆਂ, ਸਿੰਗ ਦੀਆਂ ਚੰਗੀਆਂ ਤੇ ਮਈਆਂ ਬਿਲਕੁਲ ਰਿੰਗ ਸਿੰਗ ਵਾਲੀਆਂ ਮਈਆਂ।
ਬਿਲਕੁਲ, ਚੰਗੀ ਕੁਆਲਿਟੀ ਦੀਆਂ ਆ ਗਈਆਂ ਹਨਾ ਜੀ।
ਮੈਂ ਕਿਹਾ ਸਾਰੀਆਂ ਇੱਕੋ ਹੀ ਮਈ ਸਿਰਫ ਤੀਜੇ ਸੂਏ ਸੂਣੀ ਹੈ, ਸਾਰੀਆਂ ਪਹਿਲਣਾਂ ਦੂਜੀਆਂ।
ਠੀਕ ਆ, ਤਾਂ ਕਰੀਏ ਵੀਰੇ ਸ਼ੁਰੂ ਇਹਨਾਂ ਤੋਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹਦੇ ਬਾਰੇ ਦੱਸ ਦਿਓ।
ਦੂਜੇ ਸੂਏ ਝੋਟੀ ਤਿਆਰ ਹੈ, ਸੂਆ ਪਹਿਲਾਂ ਝੋਟੀ ਨੇ ਗਰੰਟੀ ਨਾਲ 13 ਕਿਲੋ ਦੁੱਧ ਦੀ ਗਰੰਟੀ ਦਿੱਤੀ ਮਾਲਕਾਂ ਨੇ।
ਦੂਜਾ ਸੂਆ, ਠੀਕ ਹੈ। ਕੀ ਬਾਤ ਹੈ, ਖੋਲੋ ਵੀਰੇ।
ਹਾਂ, ਝੋਟੀ ਵੇਖੋ, ਇਹ 2-4 ਦਿਨ ਲੈ ਜਾਏਗੀ ਝੋਟੀ, 15 ਕਿਲੋ ਦੁੱਧ ਖੁੱਲਾ ਡੁੱਲਾ ਭਰ ਜਾਏਗੀ। ਝੋਟੀ ਦਾ ਲੇਵਾ ਦੱਸਦਾ, ਠੰਡੀ ਸੀਲ ਝੋਟੀ ਧੀਰੀ,
ਵੇਖੋ ਵੀਰੇ, ਉਹ ਵੱਡੀ ਝੋਟੀ ਆ ਗਈ ਆ, 13 ਕਿਲੋ ਦੀ ਗਾਰੰਟੀ ਵੀਰ ਦੱਸਦਾ। ਬਾਕੀ ਵੀਰੇ ਲੇਵੇ ਤੋਂ ਅੰਦਾਜ਼ਾ ਲਾ ਲਓ, ਐ ਫੰਡਾਂ ਪਾਈਆਂ, ਥੱਬੇ ਥੁੱਬੇ ਲਾਏ ਚੰਗੇ ਝੋਟੀ ਨੇ, ਤੇ ਉੱਪਰੋਂ ਵੀ ਝੋਟੀ ਚੰਗੀ ਰਾਜੀ ਆ ਵੀਰਿਓ, ਤਾਂ ਹੈ ਪਤਲੇ ਚੰਮ ਚ ਆ, ਚੰਗੀ ਸੋਹਣੀ ਝੋਟੀ ਆ ਵੀਰਿਓ, ਥਣ ਥੁਣ ਵਧੀਆ ਲੱਗਿਆ। ਮਗਰ ਵੀਰੇ ਕਿਹੜਾ ਚੰਗਾ ਪਸ਼ੂ ਹੁੰਦਾ ਹਨਾ ਜੀ, ਉਹ ਤਾਂ
ਬਾੜੀ ਚੰਗੀ, ਜਿਹਨੂੰ ਆਂਹਦੇ ਨਾ ਬਾੜੀ ਚੰਗੀ, ਬਾੜੀ ਚੰਗੀ ਝੋਟੀ, ਜਿੰਨੀ ਸਿਫਤ ਕਰ ਲਓ ਉਨੀ ਥੋੜੀ ਆ।
ਬਿਲਕੁਲ ਬਿਲਕੁਲ।
ਕੱਦ ਵੱਡਾ ਵੇਖੋ ਝੋਟੀ ਕਿੱਡੀ
ਪੂਰੀਆਂ ਸਫਾਈਆਂ ਵੀਰੇ, ਥਣ ਵੀ ਵਿਰਲ ਤੇ ਆ ਗਿਆ ਵਾ, ਸਿੰਗ ਦੀ ਕੁਆਲਿਟੀ ਚੰਗੀ ਆ, ਤਾਂ ਵਜਨ ਵੁਜਨ ਫੁੱਲ ਆ, ਐ ਸੋਹਣੀ ਝੋਟੀ ਆ ਜੀ।
ਮੋਟੀ ਚੰਗੀ ਝੋਟੀ।
ਬਾਕੀ ਵੀਰੇ ਲੇਵਾ ਲੇਵਾ ਫਿਰ ਲਾਗੇ ਤੋਂ ਚੈੱਕ ਕਰ ਲਓ, ਐ ਸੋਹਣਾ ਥਣ ਲੱਗਿਆ,
ਅਜੇ ਝੋਟੀ 2-4 ਦਿਨ ਲੈਣਗੇ, ਚੰਗੀ ਟੌਪ ਦੀ ਬਣੇਗੀ ਝੋਟੀ। ਦੁੱਧ 15 ਕਿਲੋ ਖੁੱਲਾ ਡੁੱਲਾ ਝੋਟੀ ਭਰ ਜੇਗੀ।
ਚੰਗੀ ਝੋਟੀ ਵੀਰੇ। ਬਿਲਕੁਲ, ਹਜੇ ਵੀਰੇ ਗਾਈਆਂ ਵਾਂਗੂ ਲੇਵਾ ਬਣਿਆ, ਹਜੇ ਵੀ ਦਿਨ ਬਾਕੀ ਨੇ ਹਨਾ ਜੀ, ਬਣੂ ਤੇ ਬਹੁਤ ਜ਼ਿਆਦੀ।
ਹਾਂਜੀ ਹਾਂਜੀ, 2-4 ਦਿਨ ਜਾਣੇ ਝੋਟੀ ਨੂੰ।
ਠੀਕ ਹੈ ਜੀ। ਤਾਂ ਵੀਰੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਝੋਟੀ ਦੇ ਦੇਣੀ ਆ?
ਮੁੱਲ ਬਾਜ਼ਾਰ ਹੀ ਚਲੋ ਹੁਣ ਥੋੜਾ ਮੰਦਾ, ਨਹੀਂ ਤੇ ਝੋਟੀ ਆ ਉਹਦੀ 170 180 ਦੀ ਵਿਕੀ ਝੋਟੀ, ਤੇ ਹੁਣ ਝੋਟੀ ਬਿਲਕੁਲ ਜਾਇਜ਼ ਹੀ ਕੀਮਤ ਜੀ ਦੇ ਦੇਣੀ।
ਬਿਲਕੁਲ, ਕੀ ਬਾਤ ਹੈ।
ਬਾਹਰੀ ਠੰਡੀ ਵੇਖੋ
ਵੇਖੋ ਵੀਰਿਓ, ਸੀਲਾਂ ਚੈੱਕ ਕਰੋ, ਕਿੱਡੀ ਸੀਲ ਆ, ਚੰਗੀ ਘੈਂਟ ਝੋਟੀ ਆ। ਕਿੰਨੇ ਦੀ ਹੋ ਜੂ ਹੁਣ? ਹਾਂ ਨਾ ਵੀਰੇ,
ਝੋਟੀ 1.35 ਦੀ ਦੇ ਦਈਏ, 5000 ਛੋੜ 1.30 ਦੀ ਝੋਟੀ ਦੇਣੀ ਹੈ, 30 ਦੀ।
ਜਾਇਜ਼ ਹੀ ਜਾਣ ਦਿਓ। 1.30 ਦੀ। ਕੀ ਬਾਤ ਹੈ ਜੀ।
ਇੱਥੇ ਆਣ ਕੇ ਝੋਟੀ ਕੋਈ ਆਣ ਕੇ ਆਪਣੀ ਤਸੱਲੀ ਕਰਕੇ ਖੜੇ, ਇੱਥੇ ਆਣ ਕੇ ਬਾਅਦ 19 ਦੀ 21 ਲੱਗੇਗੀ ਇੱਥੇ ਝੋਟੀ, ਜਿੱਡੀ ਝੋਟੀ ਦਾ ਲੇਵਾ, ਕਿਤੇ ਥਾਨ ਦੀ ਝੋਟੀ ਕੁਆਲਿਟੀ
ਬਿਲਕੁਲ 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 ਬਿਲਕੁਲ। ਬਾਕੀ ਵੀਰੇ ਆਪਾਂ ਤਾਂ ਆਪ ਕਹਿੰਦੇ ਆ ਹਨਾ, ਪਸ਼ੂ ਦੇ ਲਾਗੇ ਆਓ, ਪਸ਼ੂ ਤੁਹਾਨੂੰ ਦੂਣਾ ਜਾਪੂਗਾ। ਕਈ ਵੀਰ ਨਵੇਂ ਵੀਰ ਵੀਡੀਓ ਕਿਤੇ ਵੇਖਦੇ ਆ ਨਾ, ਚੈਨਲ ਨੂੰ ਨਵੇਂ ਸਿਰੋਂ ਵੇਖਦੇ ਆ, ਉਹ ਕਹਿਣਗੇ ਵੀਰ ਜੀ ਤੁਹਾਡੀ ਵੀਡੀਓ ਕਿਤੇ ਜ਼ੂਮ ਤਾਂ ਨਹੀਂ ਆ, ਪਰ ਆਪਣੀ ਗਾਰੰਟੀ ਹੁੰਦੀ ਆ।
ਜਾਪੂਗਾ। ਨਾ ਇੱਥੇ ਆਣ ਕੇ ਆਪਣੀ ਕਰਕੇ ਫਰਕ।
ਵੀ ਪਸ਼ੂ ਦੇ ਲਾਗੇ ਆ ਜਾਓ, ਤੁਸੀਂ ਹਿੱਲੋਗੇ ਨਹੀਂ ਵੀਰੇ, ਜੋ ਦਿਖਣ ਦਿਆ ਉਹ ਤੋਂ ਦੂਣਾ ਪਸ਼ੂ ਦਿਖੂ ਤੁਹਾਨੂੰ।
ਥਣਾ ਪਿੱਛੇ ਦੀ ਫੁੱਲ, ਥਣਾ ਪਿੱਛੇ ਦੀ ਗਰੰਟੀ ਫੁੱਲ ਹੋਏਗੀ ਬਿਲਕੁਲ।
ਚੰਗੀਆਂ ਝੋਟੀਆਂ ਆ ਗਈਆਂ ਵੀਰੇ, ਫੁੱਲ ਹੁੰਦੀ ਹੈ ਹਨਾ ਜੀ।
ਝੋਟੀ ਇੱਕ ਨੰਬਰ, ਇੱਥੇ ਆਣ ਕੇ ਉੱਤੇ ਆਣ ਕੇ ਵੇਖੇ ਜਿੱਡੀ ਝੋਟੀ ਦਾ ਨਖਰਾ
ਬਿਲਕੁਲ। ਨਾਲ ਤੁਹਾਡੇ ਕੋਲ ਕਿਹੜੇ ਵੀਰੇ ਇੱਥੇ ਹੁੰਦੇ ਆ ਪਸ਼ੂ, ਉਹ ਲੈ ਕੇ ਹੀ ਜਾਂਦੇ ਆ ਫਿਰ ਹਨਾ ਜੀ, ਕਿ ਜੋ ਕੁਝ ਹੁੰਦਾ ਵੀਰੇ ਵੇਖੋ, ਕੱਦ ਕਾਠ ਵੀ ਬਿਲਕੁਲ ਐ ਚੰਗਾ ਘੈਂਟ ਆ ਤਾਂ ਘੈਂਟ ਹੀ ਆਊਗਾ।
ਲੈ ਕੇ ਜਾਂਦੇ ਆ। ਆਹ ਦੂਜਾ ਸੂਆ ਝੋਟੀ ਤਿਆਰ ਆ।
ਦੂਜਾ ਸੂਆ,
ਹਾਂਜੀ ਹਾਂਜੀ,
ਇਹ ਵੀ ਗੱਭਣ ਆ ਗਈ ਆ।
ਗੱਬਣ
ਠੀਕ ਆ, ਵੇਖੋ ਵੀਰੇ ਇਹ ਵੀ ਝੋਟੀ ਚੈੱਕ ਕਰ ਲਿਓ। ਵੇਖੋ ਵੀਰੇ ਇਹ ਵੀ ਸੋਹਣੀ ਝੋਟੀ ਆ, ਲੇਵਾ ਲੂਆ ਇਹਦਾ ਵੀ ਚੰਗਾ ਆ। ਦਿਨ ਕਿੰਨੇ ਬਾਕੀ ਇਹਦੇ ਵੀਰ?
ਇਹ 2-4 ਦਿਨ ਕੱਢ ਜਾਣੇ, ਝੋਟੀ ਬਣੇਗੀ ਪੂਰੀ। ਇਹ ਲੇਵਾ ਕਿੰਨਾ ਖੁੱਲਾ ਝੋਟੀ ਦਾ,
ਬਿਲਕੁਲ ਚੰਗੀ ਝੋਟੀ ਵੀਰੇ, ਐ ਪਲੂਣ ਆ, ਲੇਵਾ ਲੇਵੇ ਲੂਵੇ ਖੁੱਲੇ ਦੀ ਮਾਲਕ ਆ।
ਲੇਵਾ ਵੇਖੋ ਝੋਟੀ ਦਾ। ਆ ਇਹ ਭਲਾ ਭੁਲਾ ਪਾਉਂਦੀ। ਇਹ ਵੀ ਮਾਲਕਾਂ ਨੇ ਕਿਹਾ ਸੀ ਪਹਿਲਣ ਕੋਟੀ ਨੇ 11 ਕਿਲੋ ਦੁੱਧ ਦਿੱਤਾ।
ਠੀਕ ਆ ਵੀਰੇ, ਸਿੰਗ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ ਝੋਟੀ ਦੀ, ਫੇਸ ਕੁਆਲਿਟੀ ਵੀ ਚੰਗੀ ਘੈਂਟ ਆ ਵੀਰੇ, ਤੇ ਥਣ ਥੁਣ ਵਧੀਆ ਲੱਗਿਆ। ਐ ਚੜ੍ਹਦੇ ਤੇ ਚੜ੍ਹਦਾ ਪਸ਼ੂ ਵੀਰੇ, ਇੱਥੇ ਝੋਟੀਆਂ ਬਹੁਤ ਸ਼ਾਨਦਾਰ ਨੇ। ਕਿਹੜਾ ਵੀਰ ਦੂਰੋਂ ਚੱਲ ਕੇ ਆਊਗਾ ਵੀਰੇ, ਤੁਸੀਂ ਛੱਡ ਕੇ ਨਹੀਂ ਜਾਂਦੇ ਝੋਟੀਆਂ ਨੂੰ, ਤੇ ਰੇਟ ਵੀ ਵੀਰ ਦੇ ਸੋਹਣੇ ਆ ਵੀਰੇ।
ਬਾਤ ਕੀਤੀ ਹੈ,
ਮੁੱਲ?
ਮੁੱਲ ਨਿਗਾਹ ਜਿਹਾ ਹੀ ਕਰਨਾ।
ਹਾਂਜੀ
ਮੁੱਲ ਕਰਨ ਨੂੰ ਭਾਵੇਂ ਇੱਕ ਦਸ ਇੱਕ ਪੰਜ ਕਰ ਲਈਏ, ਜਿੰਨੇ ਦੀ ਝੋਟੀ ਦੇਣੀ 95 ਦੀ ਦੇ ਦਈਏ।
ਹਾਂਜੀ, 95 ਦੀ ਕਰ ਦਿਓ ਵੀਰੇ, ਉੱਚੋ ਮਾਨਦਾਨ ਕਰ ਦਿਓ।
ਹਾਂਜੀ, 3000 ਰੁਪਇਆ ਛੋੜ ਕਰ ਦਾਂਗੇ, 92,000 ਦੀ ਝੋਟੀ ਦੇ ਦਾਂਗੇ, 92,000 ਦੀ।
92 ਦੀ, ਕਿਆ ਬਾਤ ਹੈ। ਬਾਕੀ ਵੀਰੇ ਤੁਸੀਂ ਫੋਨ ਲਾ ਲਿਓ, ਵੀਰ ਮੋੜਦਾ ਨਹੀਂ, 92,000 ਚੋਂ ਮਾਨਤਾਨ ਕਰ ਦੂ ਤੁਹਾਡਾ ਹਨਾ ਵੀਰੇ।
2000 ਰੁਪਇਆ ਹੋਰ ਛੋੜ ਕਰ ਦਾਂਗੇ, 90,000 ਦੀ ਕੱਟੀ ਦੇ ਦਾਂਗੇ, ਪਰ ਦੇਣੀ ਨਹੀਂ ਕਿਸੇ ਨੇ, ਵੇਚ ਵੀ ਸਕਦਾ ਫੜ ਕੇ।
90 ਦੀ ਬਿਲਕੁਲ ਵੀਰੇ,
ਲੱਖ ਤੋਂ ਬਾਹਰ ਕੱਟੀ ਵਿਕਣ ਵਾਲੀ ਜਿਹੜੀ ਆਪਾਂ ਬਿਲਕੁਲ ਜਾਇਜ਼ ਆ। ਅਜੇ ਭਾਲ ਭੁਲ ਪਾਉਣ ਦੀ ਝੋਟੀ, ਹਾਂ ਬਣੇਗੀ ਬੜੀ, ਬਿਲਕੁਲ ਜਾਇਜ਼ ਆ।
ਬਿਲਕੁਲ ਬਿਲਕੁਲ ਹੈ, ਬਣੂ ਬਹੁਤ ਆ ਨਾ ਜੀ, ਚੰਗੀ ਝੋਟੀ ਵੀਰੇ, 90 ਦੀ ਆ ਗਈ ਹਨਾ।
ਹਾਂਜੀ ਹਾਂਜੀ,
ਤਾਂ ਚੈੱਕ ਕਰ ਲਓ ਵੀਰੇ ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ। 90,000 ਦੀ ਵੀਰ ਕਹਿੰਦਾ ਝੋਟੀ ਦੇ ਦਾਂਗੇ, ਸੋਹਣੀ ਝੋਟੀ ਆ, ਰਾਜੀ ਆ, ਥਣ ਥੁਣ ਚੰਗਾ ਸੋਹਣਾ ਲੱਗਿਆ।
ਬੰਨਾ ਬੜਾ ਝੋਟੀ, ਜਿੰਨਾ ਲੇਵਾ ਖੁੱਲਾ ਨਾ ਵੇਖੋ ਝੋਟੀ ਦਾ, ਜਿਹਾ ਭਾਲਜੀ ਪਾ ਗਈ ਆ, ਬੰਨਾ ਬੜਾ ਝੋਟੀ ਨੂੰ, ਰੰਗ ਕਿੱਡਾ ਚੰਗਾ।
ਬਾਕੀ ਵੀਰੇ ਕਿੰਨੀਆਂ?
ਇਹਨੇ ਝੋਟੀ ਇੱਕ ਦਾ 1,05,000-7,000 ਦੀ ਝੋਟੀ ਆ ਵੇਚਦੇ ਰਹੇ ਆ।
ਬਿਲਕੁਲ ਵੀਰੇ, ਬਾਕੀ ਕੋਈ ਫੋਨ ਲਾਵੇ ਹਨਾ ਵੀਰੇ, ਵੀਰਿਓ ਫੋਨ ਲਾ ਲਿਓ, ਵੀਰ ਨਹੀਂ ਮੋੜ ਦੇਣੀ ਆ, ਰੇਟ ਜਾਇਜ਼ ਆ।
ਹਾਂਜੀ ਹਾਂਜੀ, ਕਰ ਦਾਂਗੇ ਬਾਕੀ ਕੋਈ ਛੋਟ ਟੱਪਾ ਵੀਰ ਭਰਾ ਨੂੰ। ਹਾਂਜੀ
ਹਾਂਜੀ, ਤੀਜੇ ਨੰਬਰ ਤੇ ਆ ਗਈ, ਇਹਦਾ ਦੱਸਿਓ ਵੀਰੇ।
ਆ ਭਾਜੀ, ਸਾਰੀਆਂ ਮਈਆਂ ਜਿੰਨਾ ਕੋਲ ਝੋਟੀ ਲਈ ਸਾਰੀਆਂ ਹਰਿਆਣੇ ਦੇ, ਸਾਰਾ ਪ੍ਰੋਪਰ ਵੀਡੀਓ ਵਿਖਾ ਦਾਂਗੇ ਮੁੜ ਕੇ ਘਰ ਦੀ।
11 ਦਾ ਝੋਟੀਆਂ
ਠੀਕ ਆ ਜੀ,
ਦੂਜੀ ਇਹ ਸੂਏ ਝੋਟੀ ਸੂਣੀ, ਪਹਿਲਣ ਕੱਟੀ ਨੇ 11-12 ਕਿਲੋ ਉਹਨੇ ਦੁੱਧ ਦਿੱਤਾ ਤੇ
ਆ ਜੇ ਮੂੰਹ ਝੋਟੀਆਂ
11-12 ਕਿਲੋ, ਦੋ ਦੰਦ ਆ, ਕਿਆ ਬਾਤ ਆ ਜੀ।
ਮੂੰਹੋਂ ਦੋ ਦੰਦ ਜੋ, ਦੋ ਦੰਦ।
ਵੇਖੋ ਵੀਰਿਓ
ਭਾ ਤੇ 90 ਪਤਾ ਲੱਗਣਾ ਕਿੱਦਾਂ ਦੀਆਂ
ਇਹ ਵੀ ਚੰਗੀ ਝੋਟੀ ਆ, ਦੋ ਦੰਦ ਆ। ਇਹ ਦਿਨ ਕਿੰਨੇ ਆਖਿਆ ਵੀਰੇ?
ਇਹ ਦਿਨ ਦੇ 5-6 ਲੈ ਜਾਏਗੀ।
5-6 ਦਿਨ ਹਜੇ ਲੈ ਜੂ ਹਨਾ ਜੀ।
ਆਏ ਬੰਦੇ ਦੋ ਤਿੰਨ ਕੋਲ ਜਿੰਨੇ ਦੀ ਮਈਆਂ ਨੇ ਖੜੇ
ਤੇ ਝੋਟੀ ਵੇਖੋ ਕਿੱਦਾਂ ਦੀ।
ਵੇਖੋ ਵੀਰੇ ਚੈੱਕ ਕਰ ਲਿਓ, ਦੋ ਦੰਦ ਝੋਟੀ ਆ ਗਈ ਆ, ਚੰਗੀ ਸੋਹਣੀ ਝੋਟੀ ਆ, ਐ ਚਮਕ ਚਮਕ ਚੰਗੀ ਝੋਟੀ ਦੀ।
ਬਾਕੀ ਉਦਾਂ ਦੇ ਦਾਂਗੇ ਝੋਟੀ ਵੇਚਦੀ ਉਦਾਂ ਦੇ
ਵੇਖੋ ਵੀਰਿਓ ਪਿੰਡ ਸ਼ਿਕਾਰ 'ਚ ਆ ਤੇ ਮਾਲ ਵੀ ਵੀਰ ਹੁਣੀ ਚੰਗਾ ਟੋਪ ਦਾ ਲੈ ਕੇ ਆਉਂਦੇ ਆ, ਚੰਗੀਆਂ ਝੋਟੀਆਂ ਹੁੰਦੀਆਂ। ਬਾਕੀ ਵੀਰ ਹੁਣੀ ਵੀ ਚੰਗੇ ਸ਼ਿਕਾਰੀ ਆ, ਚੰਗਾ ਨਾਗ ਲੈ ਕੇ ਆਉਂਦੇ ਆ। ਐ ਸਿੰਗ ਸੁੰਗ ਚੰਗਾ ਘੈਂਟ ਲੱਗਿਆ ਤੇ ਥਣ ਨੋਕ ਵਾਲਾ।
ਉਦਾਂ ਹੀ ਆ ਗਈ।
ਬਾਈ ਵੀਰੇ ਚੰਗੇ ਪਸ਼ੂ ਦੀ ਸਿਫਤ ਆਪੇ ਹੀ ਹੁੰਦੀ ਆ,
ਉਹ ਦੋ ਤਿੰਨ ਬੰਦੇ ਖਿਲਾਰੇ ਸਾਰੇ ਇੰਨੇ 50 55 ਦੀ ਸੂਆ ਤੂੰ ਚੋਲਿਆ ਹੁਣ 5-6 ਮਹੀਨੇ ਮੈਂ ਦੱਸ ਕੇ ਅਗਲਾ ਉੱਪਰ।
ਚੰਗੀ ਸੋਹਣੀ ਝੋਟੀ ਆ। ਵੀਰੇ ਇਹਦਾ ਮੁੱਲ?
ਮੁੱਲ ਭਾਵੇਂ ਇਹਦਾ ਵੀ 1 ਲੱਖ 5 ਕਰ ਲਈਏ, 10 ਕਰ ਲਈਏ, 95 ਦੀ ਦੇ ਦਈਏ।
ਹਾਂਜੀ, 95 ਦੀ,
ਚਲੋ ਤੇਰੇ ਬੰਦੇ ਚੜਾਏ
ਹਾਂਜੀ,
95 ਦੀ ਵੀਰੇ ਕਰ ਦਿਓ ਮਾਨਤਾਨ।
92,000 ਦੀ ਝੋਟੀ ਦੇਣੀ ਹੈ,
92 ਦੀ
ਪਹਿਲੇ ਕਈ ਕਰਨੀ ਕਰਨੀ
92 ਦੀ ਕਰ ਦਾਂਗੇ। ਬਾਕੀ ਵੀਰ ਜੋੜਾ ਹੀ ਲੈ ਕੇ ਕਰ ਦਾਂਗੇ ਮਾਨਤਨ, ਪਰ ਝੋਟੀਆਂ ਦੋਵੇਂ ਕੋਈ ਲੈ ਜਾਏਗਾ ਨਾ, ਭਾਵੇਂ ਵੇਚਣ ਵਾਲਾ ਕੋਈ ਲੈ ਜੇ,
ਉਹ ਚੋਂ ਮਾਨਤਾਨ ਕਰ ਦਿਓ ਹਨਾ ਜੀ। ਕਿਆ ਬਾਤ ਹੈ।
ਉਹ ਬੰਦਾ ਤੇ
ਤੇ ਪਰ ਝੋਟੀਆਂ ਵੇਖ ਕਿੱਡੀਆਂ ਸੁਥਰੀਆਂ।
ਹਾਂਜੀ, ਚੰਗੀਆਂ ਝੋਟੀਆਂ ਵੀਰੇ, ਬਾਕੀ ਤੁਸੀਂ ਫੋਨ ਲਾ ਲਿਓ, ਮਾਨਤਾਨ ਖੁੱਲੇ ਹੋ ਜਾਣਗੇ। ਐ ਸੋਹਣੀਆਂ ਝੋਟੀਆਂ, ਸਿੰਗ ਸੁੰਗ ਦੀਆਂ ਕੁਆਲਟੀਆਂ।
ਝੋਟੀਆਂ ਦੋਵੇਂ ਬਹੁਤ ਚੰਗੀਆਂ, ਬਹੁਤ ਹੀ ਚੰਗੀਆਂ ਜੀ। ਮੈਂ 92,000 ਦੀ ਦੇ ਦਾਂਗੇ ਝੋਟੀ।
ਇਹ ਕਿੰਨੇ ਦੀ ਦੱਸਾਂ ਵੀਰੇ ਹੁਣ? ਹਾਂ ਨਾ, ਇਹ ਵੀ 92 ਦੀ ਆ, 90 ਦੀ ਆਂਦੇ ਜੋੜੇ 'ਚ ਹਨਾ।
ਹਾਂ ਚਲੋ ਤੁਸੀਂ ਕਹਿ ਤਾ ਨਾ, ਇਹ ਤੋਂ 90 ਚੋਂ ਛੋੜ ਛੋੜ ਹੀ ਹੋਣੀ ਹੈ, ਪਰ ਝੋਟੀਆਂ ਦੋਵੇਂ ਬੜੀਆਂ ਚੰਗੀਆਂ ਵਾ।
ਠੀਕ ਹੈ, ਚੰਗੀਆਂ ਝੋਟੀਆਂ ਆ ਗਈਆਂ ਵੀਰੇ।
ਜਿਹੜਾ ਮਰਜ਼ੀ ਕੋਈ ਫੜ ਕੇ ਲੱਖ ਲੱਖ ਦੀ ਝੋਟੀ ਜਿਹੜਾ ਮਰਜ਼ੀ ਵੇਚ ਸਕਦਾ ਵਾ।
ਬਿਲਕੁਲ ਵੀਰੇ ਬਿਲਕੁਲ।
ਬਹੁਤੀਆਂ ਚੰਗੀਆਂ ਝੋਟੀਆਂ, ਚਲੋ ਇਹਦੇ ਬਹੁਤੀਆਂ ਚੰਗੀਆਂ।
ਨੌ ਕਾਲੇ ਥਣ ਆ ਗਏ ਨਾ,
ਇਹ ਕੱਟੀਆਂ ਵਾ ਖਲੋਤੀਆਂ ਸੋਹਣੀਆਂ ਲੱਗਣਗੀਆਂ, ਕਿਹਦੇ ਘਰ ਬੱਝੀਆਂ ਸੋਹਣੀਆਂ ਲੱਗਣਗੀਆਂ।
ਕਿਆ ਬਾਤ ਹੈ। ਬਿਲਕੁਲ ਵੀਰੇ, ਸੋਹਣੀਆਂ ਝੋਟੀਆਂ ਵੀਰੇ
ਤੇ ਆ ਵੀ ਵੇਚਦੇ ਰਹੇ ਇੱਕ ਪੰਜ ਦੇ 15,000 ਰੁਪਏ ਤੋੜੀ ਇੱਕ ਹਿਸਾਬ ਨਾਲ।
ਵੇਖਦੀਆਂ ਵੀਰੇ, ਵੀਡੀਓ ਖੁਦ ਬਣਾਉਂਦੇ ਰਹੇ ਆਪਾਂ ਤਾਂ।
ਹਾਂਜੀ ਹਾਂਜੀ।
ਬਾਕੀ ਇਹ ਹੈ ਕਿ ਪਸ਼ੂ ਦਾ ਹੁਣ ਵੀਰ ਦੇ ਰੇਟ ਜਾਇਜ਼ ਅੱਗੇ ਕਰ ਦਿੱਤਾ ਤਾਂ। ਬਾਕੀ ਵੀਰੇ ਝੋਟੀਆਂ ਵੀ ਸ਼ਾਨਦਾਰ ਨੇ, ਭਲੀਆਂ ਜੁੜੀਆਂ ਨੇ। ਹਾਂਜੀ, ਇਹਦੇ ਬਾਰੇ ਦੱਸੋ।
ਆ ਵੀ ਦੂਜਾ ਸੂਆ ਜੋ ਸੂਈ ਜੋ ਥੱਲੇ 10 ਤੋਂ 11 ਕਿਲੋ ਦੁੱਧ ਤਿਆਰ ਹੋਏਗਾ।
10 ਤੋਂ 11 ਕਿਲੋ ਹਨਾ ਜੀ, 10 ਕਿਲੋ ਮੰਨ ਕੇ ਵੀਰੇ, ਵੀਰ ਕਹਿੰਦਾ ਚੱਲਿਓ।
10 ਕਿਲੋ ਖੁੱਲਾ ਦੁੱਧ ਤਿਆਰ।
ਹੈ ਇਹ ਵੀ ਕੱਦ ਕਾਠ ਵਾਲੀ ਆ, ਕੱਦ ਉੱਚੇ ਦੀ ਆ ਗਈ ਹਨਾ ਜੀ। ਬਾਕੀ ਵੀਰੇ ਇਹਦਾ ਵੀ ਲੇਵਾ ਚੈੱਕ ਕਰ ਲਓ ਤੇ ਕੱਦ ਕਾਠ ਚੈੱਕ ਕਰ ਲਓ। ਇਹਦਾ ਬੱਚਾ ਕੀ ਆ ਗਿਆ ਵੀਰ ਜੀ?
ਮਗਰ ਇਹਦੇ ਆ ਕੱਟੀ ਜੋ ਮਗਰ
ਕੱਟੀ ਆ ਗਈ ਆ। ਠੀਕ ਹੈ ਜੀ। ਵੇਖੋ ਵੀਰੇ ਉਹ ਲੇਵਾ ਵੇਖੋ, ਐ ਫੱਟੀਦਾਰ ਲੇਵਾ ਲੱਗਿਆ, ਥਣ ਵੀ ਵਿੱਥ ਤੇ। ਆਹ ਕੱਟੀ ਆ ਗਈ ਵੀਰੇ। ਹਾਂਜੀ ਵੀਰ ਜੀ, ਇਹਦਾ ਮੁੱਲ?
ਚਵਾਈ ਚ ਵੀ ਬੜੀ ਖੜੀ ਝੋਟੀ ਦੀ।
ਹਾਂਜੀ, ਐ ਲੇਵਾ ਲੂਵਾ ਚੰਗਾ ਲੱਗਾ ਵੀਰੇ, ਧੜਾਲੇਦਾਰ।
ਹਾਂਜੀ, ਦੁੱਧ 11 12 ਮੁੱਲ ਜਾਇਜ਼ ਹੀ ਕਰਨਾ ਇਹਦਾ। ਝੋਟੀ ਵੱਡੀ ਹੈ, ਥੋੜਾ ਰਿਸਾ ਬਣਾ ਕੇ ਝੋਟੀ ਜੀ ਲੱਖ ਦੀ ਵੀ ਵੇਚੀ ਹੈ, 90 ਦੀ ਵੀ ਵੇਚੀ ਹੈ, 85 ਦੀ ਦੇ ਦਈਏ।
ਬਿਲਕੁਲ। ਹਾਂਜੀ ਵੀਰੇ, 85 ਦੀ।
ਹਾਂਜੀ,
ਠੀਕ ਹੈ ਵੀਰੇ, 85 ਵੀ ਜਾਣ ਦਿਓ 2000, 83 ਦੀ।
2000 ਰੁਪਏ ਛੋਟ ਕਰ ਦਾਂਗੇ ਵਿੱਚੋਂ, 83 ਦੀ। ਕੋਈ ਵੀਰ ਭਰਾ ਫੋਨ ਲਾਵੇ ਬਾਕੀ ਹੋਏਗਾ, ਪਰ ਝੋਟੀ ਬਹੁਤ ਵੱਡੀ ਆ, ਇਹਦਾ ਕੋਈ ਛੋਟੀ ਨਾ ਸਮਝੇ।
ਕਿਆ ਬਾਤ ਹੈ। ਬਾਕੀ ਵੀਰੇ ਇੱਕ ਗੱਲ ਹੁੰਦੀ ਹੈ, ਚਲੋ ਕਿੰਨਾ ਵੀਰਾਂ ਨੂੰ ਪਰਖਾ, ਹੁਣ ਜੇ ਇਹ ਨਸਲ ਰੱਖਦੀ ਤਾਂ ਚੰਗੇ ਸੀਮਨ ਦਾ ਬੱਚਾ ਮਗਰ ਕੱਟੀ ਕਿੱਡੀ ਕਿੱਡੀ ਵਧੀਆ ਪਾਈ ਜਾਂਦੇ ਤਾਂ ਚੰਗਾ ਪਸ਼ੂ ਤੇ 83 ਚ ਖੁੱਲਾ ਮਾਨਤਾਨ ਕਰ ਦਿਓ, ਕੋਈ ਨਾ ਵੀਰੇ ਜਾਣ ਦਿਓ।
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ ਹੋ ਜਾਏਗਾ ਛੋਟ ਟੱਪਾ।
ਕਿਆ ਬਾਤ ਹੈ,
ਆਹ ਪਰਸੋਂ ਦੀ ਝੋਟੀ ਸੂਈ ਜੋ, ਇਹਦੇ ਥੱਲੇ ਕੋਈ 9 9.5 8 ਕਿਲੋ ਦਾ ਰੇਟ ਬੋਲਾ ਹੋਏਗਾ, 9 ਕਿਲੋ ਦਾ।
ਕਿਆ ਬਾਤ ਹੈ। ਗੁਲਾਬੀ ਥਣਾ ਵਾਲੀ ਆ ਗਈ। ਕਿਆ ਬਾਤ ਹੈ ਜੀ। 8 ਕਿਲੋ ਬੋਲਾ, 9 ਕਿਲੋ
ਪਰ ਕੱਲ ਰਾਤੀ ਸਵੇਰੇ ਸਾਫ਼ ਕੀਤੀ ਬੋਲੇ ਤੋਂ ਜੇ।
ਇਹ ਰਾਤੀ ਸਾਫ਼ ਕਰਤੀ।
ਹਾਂ,
ਤਾਂ ਵੇਖੋ ਵੀਰ, ਮੀਣੀ ਆ ਗਈ ਆ ਝੋਟੀ ਤੇ ਦੋਵੇਂ ਹਿਲਦੇ ਆ।
ਪਿਓਰ ਮੀਣੀ ਆ, ਗੁਰਚਾਈਆਂ ਦੋਵੇਂ ਹਿਲਦੇ ਜੋ। ਹਾਂਜੀ ਹਾਂਜੀ,
ਕਿਆ ਬਾਤ ਹੈ ਜੀ। ਤੇ ਗੁਲਾਬੀ ਥਣ, ਐ ਚੰਗਾ ਤੋਹਫਾ ਲੈ ਕੇ ਆਇਆ ਵੀਰ, ਚੈੱਕ ਕਰੋ ਵੀਰੇ।
ਚੰਗੀ ਸੋਹਣੀ ਝੋਟੀ ਆ।
ਬੜੀ ਠੰਡੀ ਧੀਰੀ ਇਹ ਵੀ, ਇੱਧਰ ਥੱਲੇ ਬਹਿ ਜਾਓ ਭਾਵੇਂ ਬੱਚਾ ਦਾ।
ਠੀਕ।
ਚਵਾਈ ਬੜੀ ਮੋਟੀ ਝੋਟੀ, ਸਿੰਗ ਦੋਵੇਂ ਹਿਲਦੇ, ਚਵਾਈ ਬੜੀ ਝੋਟੀ
ਸਿੰਗ ਦੋਵੇਂ ਹਿਲਦੇ ਹਨਾ, ਤੇ ਥਣ ਬਹੁਤ ਸੋਹਣੇ ਲੱਗੇ ਆ, ਗੁਲਾਬੀ ਗੁਲਾਬੀ ਚੋਵੇਂ ਥਣ ਆ ਗਏ, ਤੇ ਲੇਵਾ ਲੂਵਾ ਵੀ ਚੰਗਾ ਘੈਂਟ ਲੱਗਿਆ ਜੀ।
ਮਾੜੀ ਚੰਗੀ ਜਿਹਨੂੰ ਆਂਹਦੇ ਝੋਟੀ, ਸਿੰਗ ਦੋਵੇਂ ਐ ਹਿਲਦੇ ਜਿੱਦਾਂ ਦਾ
ਬਿਲਕੁਲ ਵੀਰੇ, ਇਹ ਚੰਗੀ ਮੰਨੀ ਜਾਂਦੀ ਕਰਮਾਂ ਵਾਲੀ ਹਨਾ ਜੀ, ਮੀਨੀ ਬਿਲਕੁਲ।
ਪਿਓਰ ਮੀਣੀ ਮਹੀਂ।
ਜਿੰਦੇ ਦੇ ਮੁੰਡੇ ਨੇ
ਵੇਖੋ ਵੀਰੇ, ਐ ਪੂਰੀਆਂ ਨਿਸ਼ਾਨੀਆਂ ਝੋਟੀ ਦੀਆਂ ਵਾਂ ਦੁੱਧ ਵਾਲੀਆਂ, ਐ ਅੱਧੇ ਅੱਧੇ ਥਣ ਕਾਲੇ, ਅੱਧੇ ਅੱਧੇ ਗੁਲਾਬੀ ਐ, ਚੌਵੇਂ ਥਣ ਇੱਕੋ ਜਿਹੇ ਰੰਗ ਦਿੱਤੇ ਹਨਾ।
ਹਾਂਜੀ ਹਾਂਜੀ।
ਕਿਵੇਂ ਵੀਰੇ? ਵੇਖੋ ਵੀਰੇ, ਚੈੱਕ ਕਰੋ।
ਜਿਹਨੇ ਤੁਹਾਡੇ ਕੋਲ ਮਈਆਂ ਖਰੀਦਣਾ ਉਹ ਤੋਂ ਮੈਂ ਜਮਾ ਲੈ ਆਵੇ।
ਇੱਥੋਂ ਭੈਣ ਦਾ ਯਾਰ ਲਈਆਂ ਨਹੀਂ ਮਿਲਦੀਆਂ, ਉੱਥੇ ਗਿਆ ਸਾ।
ਤੇ ਆਈ ਗਈ ਹਨਾ।
ਇੱਥੇ ਬੱਚਿਆਂ ਦੀ ਨਹੀਂ
ਪਾਣੀ ਅੱਗੇ ਉਧਰ ਨਵਾ ਲਈਏ ਪੀਤਾ ਨੂੰ ਉਹਦਾ ਹੁੰਦਾ ਨਾ।
ਹਾਂਜੀ,
ਹੂੰ
ਲੈ ਆਓ।
ਹਾਂ,
ਵੇਖੋ ਵੀਰੇ, ਚੈੱਕ ਕਰ ਲਓ ਇੱਕ ਵਾਰੀ ਫੇਸ ਕੁਆਲਿਟੀ ਵੀ। ਕਿਆ ਬਾਤ ਹੈ ਜੀ, ਚੰਗੀ ਘੈਂਟ ਝੋਟੀ ਆ ਵੀਰੇ, ਚੈੱਕ ਕਰੋ। ਬੱਚਾ ਇਹਦਾ ਕੀ ਆ ਗਿਆ ਵੀਰੇ?
ਮਗਰ ਇਹਦੇ ਕੱਟਾ ਜੋ ਪਰਸੋਂ ਦੀ ਸੂਈ, ਨਾਲੋਂ ਨਾਲ ਉਹ ਪਰੇ ਬੱਚਾ ਜੋ।
ਕੱਟਾ ਗਿਆ। ਠੀਕ ਹੈ। ਪਰਸੋਂ ਦੀ ਵੀਰੇ ਸੂਈ ਜੋ ਬੋਲੇ ਤੇ ਆ, ਤਾਂ ਕੱਟਾ ਮਗਰ ਆ ਗਿਆ ਜੋ, 3 ਦਿਨ ਹੋਏ ਸੂਈ ਨੂੰ।
ਪਾਈ ਇਹਨੇ
ਚੰਗੀ ਮੀਨੀ ਸੋਹਣੀ ਆ ਗਈ ਹੈ। ਉਹ ਜਿਹੜਾ ਪਰਲੇ ਬੰਨੇ ਪਿਆ ਜਿਹੜਾ, ਠੀਕ ਆ।
ਪਰਲੇ ਬੰਨੇ ਬੱਚਾ ਜੋ।
ਤੇ ਮੁੱਲ ਵੀਰੇ ਇਹਦਾ?
ਮੁੱਲ ਜੋ ਮਰਜ਼ੀ ਕਰ ਲਓ, ਭਾਵੇਂ ਝੋਟੀ ਦੇ ਵੇਚ ਜਾਂਦੀ ਇੱਕ ਪੰਜ ਦੀ, ਜਾਇਜ਼ ਹੀ ਕਰੀਏ ਮੁੱਲ ਜਿਹੜੀ ਵੇਚ ਜਾਏ,
ਹਾਂਜੀ, ਅੱਜ ਅੱਜ ਹੀ ਜਾਂਦੇ ਹੋ।
ਲੱਖ ਦੀ ਦੇ ਦਈਏ।
ਲੱਖ ਦੀ?
ਹਾਂਜੀ,
ਠੀਕ ਹੈ ਵੀਰੇ। ਉਹ ਚ
ਲੱਖ ਨਹੀਂ ਕਰਨਾ, 95 ਨਹੀਂ ਕਰਨਾ, 92,000 ਦੀ ਝੋਟੀ ਦੇ ਦੇਣੀ, ਬਿਲਕੁਲ ਜਾਇਜ਼।
92 ਦੀ? ਕਿਆ ਬਾਤ ਹੈ। ਵੇਖੋ ਵੀਰੇ, ਚੈੱਕ ਕਰ ਲਓ ਰੇਟ, ਚੰਗੀ ਘੈਂਟ ਆ 92 ਦੀ। ਬਾਕੀ ਤੁਸੀਂ ਫੋਨ ਲਾ ਲਿਓ, ਮੋੜੂਗਾ ਨਹੀਂ ਵੀਰ।
ਵੇਚਣ ਵਾਲਾ ਵੀ ਲੈ ਸਕਦਾ ਝੋਟੀ, ਬਹੁਤੀ ਚੰਗੀ ਜਿਹਨੂੰ ਆਂਦੇ ਆ।
ਬਿਲਕੁਲ ਜੀ, ਠੀਕ ਹੈ ਵੀਰੇ, ਜਾਇਜ਼ ਰੇਟ ਆ।
ਹਾਂਜੀ ਹਾਂਜੀ। ਇੱਕ ਆ ਵੀ ਝੋਟੀ ਸੂਈ ਜੋ, ਦੂਜਾ ਸੂਆ ਜੋ, ਇਹ ਸੂਈ ਨੂੰ ਕੋਈ ਚੌਥਾ ਪੰਜਵਾਂ ਦਿਨ,
ਹਾਂਜੀ, ਇਹ ਵੀ ਸੂਈ ਆ, ਦੂਜਾ ਸੂਆ, ਦੁੱਧ।
ਹੈਲੋ
ਇਹਦੇ ਥੱਲੇ ਕੋਈ 9 ਕਿਲੋ ਬੋਲਾ ਹੋਏਗਾ ਜੀ।
ਅੱਛਾ ਜੀ, ਤਾਂ ਇਹਦਾ ਬੱਚਾ ਕੀ ਆ ਗਿਆ ਵੀਰੇ?
ਮਾਮਾ, ਫੋਨ ਨਹੀਂ ਮੁੰਡਾ ਕੱਟਿਆ।
ਆ ਜੋ।
ਕੱਟਾ।
ਹਾਂਜੀ ਹਾਂਜੀ।
ਇਹਦਾ ਵੀ ਕੱਟਾ ਆ ਗਿਆ।
ਉਹ ਜਾ ਫੋਨ ਨਹੀਂ ਕਰਨਾ ਉਹਨੂੰ ਦੇ ਦੇਣੀ।
ਘੁਮਾ ਲਓ, ਜਾਣ ਦਿਓ।
ਕਿੰਨੇ ਪੈਸੇ ਲਾ ਕੇ ਆਇਆ ਮੈਨੂੰ ਵੀਡੀਓ ਤੋਂ?
ਬੱਚੇ ਦਾ ਪਾ ਕੇ 10 ਕਿਲੋ ਹੋਏਗਾ, 9 ਕਿਲੋ ਠੰਡਾ ਦੁੱਧ ਹੋਏਗਾ।
ਅੱਛਾ ਠੀਕ ਹੈ, ਖਿੱਚ ਲਓ।
ਹੜਾ
ਉਹ ਤੇ ਦਵਾਤੀ ਮੈਨੂੰ ਬੜਾ 90,000 ਦੀ।
ਵੇਖੋ ਵੀਰ, ਬੱਚੇ ਦਾ ਪਾ ਕੇ 10 ਲੀਟਰ ਵੀਰ ਦੁੱਧ ਦੱਸਦਾ। ਬਾਕੀ ਇਹ ਵੀ ਸੋਹਣੀ ਪਲੀ ਜੁੜੀ ਬੜੀ ਆ ਝੋਟੀ ਇਹ ਵੀ, ਐ ਚਗਾਠਾ ਚਗੂਠਾ ਇਹਦਾ ਵੀ ਚੈੱਕ ਕਰ ਲਓ।
90,000। ਉਹ ਮੈਂ ਇੱਥੇ ਬੱਚੇ ਆਈ ਦਾ ਤੁਰਦਾ ਤੇ ਗਏ ਮੈਨੂੰ ਫੋਨ ਕਰਨਾ।
ਵਜਨ ਵਜਨ ਫੁੱਲ ਆ ਗਿਆ, ਤੇ ਲੇਵਾ ਲੂਵਾ ਚੈੱਕ ਕਰ ਲਓ ਵੀਰੇ। ਦੁੱਧ ਵੀਰੇ ਕਿੰਨਾ ਚਵਾਜੂ ਝੋਟੀ ਇਹਦਾ ਇਹ?
ਆਹੋ, ਮੈਂ 55,000 ਦੀ ਮਹੀਂ ਦਵਾਉਣਾ ਮੈਂ ਅੱਜ ਆ ਗਈ।
ਦੁੱਧ ਝੋਟੀ 11-12 ਕਿਲੋ ਖੁੱਲਾ ਡੁੱਲਾ ਚਵਾ ਜਾਣੀ,
ਮੈਂ ਕਿਹਾ ਤੇਰੀਆਂ
ਬਿਲਕੁਲ, ਐ ਚਗਾਠਾ ਚਗੂਠਾ ਫਿਰ ਖੁੱਡੇ ਖੱਡੇ ਬੜੇ ਐ, ਵਜਨਦਾਰ ਫੁੱਲ ਆ ਗਈ ਹਨਾ।
15 ਕਿਲੋ ਨਹੀਂ ਕਹਿਣਾ ਵੀ ਆ ਕੇ।
ਉੱਪਰੋਂ ਵੀ ਐ ਮੰਜਾ ਡਿੰਦਾ
ਹਾਂਜੀ ਹਾਂਜੀ।
ਜਾ ਚਲਾ ਜਾ, ਮੈਂ ਮਿਲ ਜਾਣੀ ਉੱਥੇ ਗਿਆ।
ਵੀਰੇ, ਚੈੱਕ ਕਰੋ। ਤੇ ਲੇਵਾ ਥੱਬੇ ਲਾਏ ਹੋਣ ਵਾਲੀ ਗੱਲ ਆ ਵੀਰੇ, ਪੰਡਾਂ ਪਾਈਆਂ।
ਉਹ ਡੇ ਮੈਨੂੰ ਫੋਨ ਕਰਨਾ।
ਬਾਕੀ ਜੋ ਦੁੱਧ ਆ ਵੀਰੇ ਨੇ ਉਹ ਦੱਸਿਆ ਕੋਈ।
ਉਹ ਮਰਜ਼ੀ
ਆ ਮਿਲ ਜਾਣੀ ਤੈਨੂੰ ਮਹੀਂ ਪਰ ਮੈਂ ਕਿਹਨਾਂ ਜਾ ਕੇ ਲੱਲਾ ਜਾ ਮਹੀਂ ਚੰਗੀ ਆ ਤੇ
10 ਆ ਤਾਂ 10 ਹੀ ਦੱਸਿਆ। ਤੇ ਦੁੱਧ ਵੀਰੇ ਕਰ ਜੂ, ਤਾਜੀ ਸੂਈ ਆ, ਆ ਬੱਚਾ ਆ ਗਿਆ। ਤੇ ਦੁੱਧ ਵੀਰ ਕਹਿੰਦਾ 11-12 ਕਿਲੋ ਚਵਾਜੂ ਝੋਟੀ।
ਹਾਂ।
ਬਾਕੀ ਬਣਦਾ ਵੀ ਆ ਵੀਰੇ, ਕਿੱਡੀ ਪਲੀ ਜੁੜੀ ਹਨਾ ਜੀ।
ਹਾਂ।
ਮੂੰਹ ਛੇ ਦੰਦ ਹੂੰ।
6 ਦੰਦ ਆ। ਵੀਰੇ ਮੁੱਲ
ਮੁੱਲ ਇੱਕ 10 ਕਰ ਲਈਏ, ਇੱਕ 5 ਕਰ ਲਈਏ, ਲੱਖ ਕਰ ਲਈਏ, 98 ਦੀ ਦੇ ਦਈਏ।
98 ਦੀ।
ਹਾਂਜੀ,
ਠੀਕ ਆ, ਦੋ ਹੀ ਜਾਣ ਦੋ, 96 ਦੀ।
95,000 ਦੀ ਝੋਟੀ ਦੇ ਦਈਏ।
ਕਿਆ ਬਾਤ ਹੈ, 95 ਦੀ ਹੋ ਜੂ।
ਜਾਇਜ਼ ਹੈ, ਬਿਲਕੁਲ ਵੱਡੀ ਝੋਟੀ ਹੈ ਕੋਈ, ਵੱਡੀ ਝੋਟੀ ਹੈ ਬਿਲਕੁਲ,
ਨਹੀਂ ਜਾਇਜ਼ ਆ, ਜਾਇਜ਼ ਆ ਜੀ। ਬਾਕੀ ਚੰਗੀ ਝੋਟੀ ਆ ਗਈ ਵੀਰੇ।
ਬਿਲਕੁਲ ਵੱਡੀ ਝੋਟੀ। ਵੇਖੋ ਕਿੱਡੀ ਝੋਟੀ ਹੈ।
ਠੀਕ ਆ ਜੀ, 95,000 ਦੀ।
ਅੱਜ ਬਿਲਕੁਲ ਰੇਟ ਨਿੱਕੇ ਨਿੱਕੇ ਕੀਤੇ ਜਿਹੜੇ ਵੇਚਦੀਆਂ ਮਿੰਟੋ ਮਿੰਟ ਹੀ ਜਾਣ।
ਠੀਕ ਆ ਜੀ। ਤਾਂ ਇਹ ਪਸ਼ੂ ਆਪਣੇ ਕੋਲ ਆ ਗਏ ਹਨਾ।
ਹਾਂਜੀ, ਇੱਕ ਝੋਟੀ ਮਹੀਂ ਹੈਗੀ, ਇੱਕ ਹੋਰ ਬਾਹਰ
ਇੱਕ ਹੋਰ ਮੈਂ ਆ ਗਈ। ਠੀਕ ਹੈ ਜੀ। ਵੇਖੋ ਵੀਰੇ, ਚੰਗੀਆਂ ਝੋਟੀਆਂ ਨੇ, ਰੇਟ ਵੀਰ ਦੇ ਜਾਇਜ਼ ਨੇ। ਬਾਕੀ ਇਹੋ ਬੇਨਤੀ ਹੁੰਦੀ ਆ ਵੀਰੇ, ਤੁਸੀਂ ਪਸ਼ੂ ਦੇ ਲਾਗੇ ਆਓਗੇ, ਛੱਡ ਕੇ ਨਹੀਂ ਜਾਂਦੇ। ਰੇਟ ਚੰਗੇ ਨੇ, ਕੱਦ ਵਜਨ ਵਾਲੀਆਂ ਨੇ, ਚੰਗੀਆਂ ਝੋਟੀਆਂ ਨੇ।
ਵੇਖੋ। ਮੈਂ ਤੀਜਾ ਸੂਆ ਮਹੀਂ ਸੂਣੀ ਹੈ, ਸੂਣੀ ਆ।
ਕਿਆ ਬਾਤ ਹੈ। ਤੀਜਾ ਸੂਣੀ ਆ। ਤਾਂ ਕਿੰਨੇ ਦਿਨ ਬਾਕੀ ਇਹਦੇ ਵੀਰੇ?
ਇਹ ਲੈ ਜਾਣੇ ਆ। ਵੇਖੋ ਮਹੀਂ ਦੀਆਂ ਅੱਖਾਂ ਬਿੱਲੀਆਂ, ਮੱਥਾ ਬੱਲਾ, ਪੂਛ ਬੱਲੀ।
ਕੱਦ ਬਹੁਤ ਆ ਹਨਾ ਮੈਂ ਦਾ, ਤਾਂ ਥੱਬੇ ਲਾਏ ਆ,
ਵੇਖੋ ਮਹੀਂ ਕੱਦ ਵੇਖੋ
ਐ ਮਾਨ ਕੀ ਅੱਖ ਆ ਗਈ ਵੀਰੇ ਹਨਾ। ਤੇ ਨਾੜਾਂ ਨੂੜਾਂ ਵੀਰੇ ਚੈੱਕ ਕਰ ਲਓ ਇਹਦੀਆਂ ਵੀ, ਤੇ ਥਣ ਥੁਣ ਚੈੱਕ ਕਰੋ, ਐ ਬੰਬੂ ਗਾੜੀ ਆ।
ਯਾਰ। ਬੰਦੇ ਕੋਲ ਘੱਟ ਤੋਂ ਘੱਟ ਨਾ 30 ਕੁ ਮਹੀਆਂ ਸੀ, ਉਹਨੇ ਵਿਚਾਰੇ ਲੈਂਟਰ ਪਾਣਾ, ਉਹਨੇ ਮਹੀਂ ਵੇਚੀ, ਇਹਨੇ ਤੇ ਮਹੀਂ ਨਹੀਂ ਵੇਚਦਾ। 16 17 16 17 ਕਿਲੋ ਦੀ ਔੜ ਦਿੰਦਾ ਜਿਹੜਾ, ਕਿੰਨੂੰ ਮਰਜ਼ੀ ਮਹੀਂ ਫੜਾ ਦੀ ਜਾ ਕੇ, ਜਿਹਨੂੰ ਮਰਜ਼ੀ ਇਹਦਾ ਮਹੀਂ ਦੇ ਦੇ ਜਾ ਕੇ।
ਮੈਂ ਵੀਰੇ ਇਹੋ ਜਿਹਾ ਅੱਛਾ 16-17 ਕਿਲੋ ਤੇ ਹਨਾ ਜੀ। ਠੀਕ ਹੈ ਜੀ।
ਹਾਂਜੀ,
ਤਾਂ ਖੋਲੀਏ ਵੀਰੇ, ਤੋਰਾ ਵਿਖਾਈਏ। ਵੇਖੋ ਵੀਰੇ, ਸਿੰਗ ਦੀ ਕੁਆਲਿਟੀ ਚੰਗੀ ਆ।
ਮੈਂ ਕਿਹਾ ਗਰੰਟੀ ਹੈ, ਤੀਜੇ ਸੂਏ ਮਹੀਂ ਸੂਣੀ ਹੈ, ਸੂਣੀ ਹੈ।
ਤੀਜੇ ਸੂਣੀ
ਦੁੱਧ ਦਾ ਪੂਰਾ ਰਿਕਾਰਡ ਮੈਂ ਇਹਦਾ।
ਬਿਲਕੁਲ। ਬਾਕੀ ਵੀਰੇ ਪਸ਼ੂ ਦਾ ਵੇਖਣ 'ਚ ਹੀ ਪਤਾ ਲੱਗ ਜਾਂਦਾ, ਕੱਦ ਕਾਠ ਆ, ਫੁੱਲ ਵਜਨ ਆ, ਤੇ ਲੇਵਾ ਹੁਣ ਤੋਂ ਹੀ ਕਾਫੀ ਸਾਰਾ ਬਣਿਆ ਹੋਇਆ ਥੱਲਿਓਂ। ਤੇ ਦਿਨ ਜੇ ਬਾਕੀ ਦੱਸਿਆ ਵੀਰ ਨੇ।
ਦਿਨ 5-4 ਲੈ ਜਾਏਗੀ ਮਹੀਂ। ਕੱਦ ਦੀ ਝਾਟੀ ਮਰਵਾ ਦਿਓ, ਕੋਈ ਕਹਿ ਨਾ ਦੇ ਵੀ ਛੋਟੀ ਹੈ। ਮੈਂ ਕੱਦ ਵੇਖੋ, ਫੁੱਲ ਸਾਈਜ਼।
ਨਹੀਂ ਕੱਦ ਵੱਡੇ ਦੀ ਆ ਵੀਰੇ, ਕੋਈ ਨਿੱਕੇ ਕੱਦ ਦੀ ਨਾ ਵੀਰੇ ਉਹ ਮੰਨ ਕੇ ਚੱਲਿਓ। ਐ ਫੁੱਲ ਕੱਦ ਕਾਠ ਆ ਤੇ ਲੇਵਾ ਲੂਵਾ ਚੰਗਾ ਧਲਾਲੇਦਾਰ ਆ, ਵਜਨ ਵੁਜਨ ਬਹੁਤ ਜ਼ਿਆਦਾ ਮੈਂ ਦਾ, ਤੇ ਹੈ ਵੀ ਪਤਲੇ ਚੰਮ ਚ। ਬਾਕੀ ਵੀਰੇ ਕਿੱਦਾਂ ਹੁਣ ਤੋਂ ਲੇਵਾ ਵਾ, ਫਿਰ ਇਹਨੂੰ 15-16 ਕਿਲੋ ਦੁੱਧ ਕੀ ਆਖੂ।
ਮੈਂ ਕਿਹਾ ਖੁੱਲੇ ਡੁੱਲੇ ਭਰ ਕੇ ਕੋਈ ਗਾਰੰਟੀ ਨਾਲ ਲੈ ਜੇ ਸਾਡੇ ਕੋਲ, 100% ਗਾਰੰਟੀ ਦੇ ਦਾਂਗੇ ਮੈਂ ਦੀ, ਉਹ ਜੀ ਨਹੀਂ ਕੋਈ ਗੱਲ ਮਹੀਂ ਦੀ।
ਕਿਹੋ ਜਿਹਾ ਥਣ ਲੱਗਿਆ ਬਿਲਕੁਲ। ਗਾੜੀ ਵੀਰੇ ਮੇਨ ਹੁੰਦੀ ਆ ਕਿਹੋ ਜਿਹੀ ਵੀਰ ਕਿਸੇ ਨੇ ਸੇਵਾ ਕਰਨੀ, ਦੁੱਧ ਤਾਂ ਉਵੇਂ ਦਾ ਇਹਨੇ ਦੇਣਾ।
ਫੇਰ ਇਦਾਂ ਬਹਿ ਜੀਦਾ, ਕੈਮਰੇ ਕਰਕੇ ਡਰ ਗਈ ਮੈਂ ਦੀ।
ਬਾਕੀ ਲਿਬਾਰਸ ਵੇਖੋ ਵੀਰੇ, ਕਿੰਨਾ ਲੇਵਾ ਗਾਂਹ ਨੂੰ ਚੜਿਆ ਨਾ ਬਣਿਆ ਵਾ, ਇੰਨਾ ਇਹਨੇ ਪਛਾਣ ਨੂੰ ਬਣਨਾ ਤੇ ਸੋਹਣੀ ਖੁੱਲੇ ਭਾਂਡੇ ਦੀ ਮਾਲਕ ਬਣੂ,
ਮੈਂ ਦੀ ਬੂਥੀ ਵੇਖੋ ਕਿਦਾਂ ਦੀ ਬੜੀ ਯਾਰ, ਕਿੱਡੀ ਟੌਪ ਦੀ ਬੂਥੀ ਮੈਂ ਦੀ, ਬਹੁਤੀ ਚੰਗੀ। ਕੱਦ ਵੇਖ ਲਓ ਕਿੱਥੇ ਆਉਂਦੀ ਮੈਂ।
ਵੱਡੇ ਕੱਦ ਕਾਠ ਦੀ ਆ।
ਕੋਈ ਆਨਲਾਈਨ ਵੀ ਮੰਗਾ ਲੇਗਾ ਨਾ, ਜਾ ਕੇ ਚੰਗੀ ਲੱਗੇਗੀ ਰੱਖ ਲੈਣੀ, ਤੇ ਆਉਣ ਜਾਂਦਾ ਕਿਰਾਇਆ ਆ ਜਾਊਗਾ ਜਿੱਡੀ ਮੈਂ ਕੋਈ ਕਹੇ ਨਾ ਛੋਟੀ ਹੈ ਮੈਂ।
ਹਾਂ ਨਾ ਛੋਟੀ ਮੰਨ ਕੇ ਨਾ ਵੀਰੋ ਚੱਲਿਓ, ਜੋ ਕੁਝ ਹੁੰਦਾ ਉਹੀ ਵਿਖਾਲੀ ਦਾ।
ਹਾਂਜੀ ਹਾਂਜੀ, ਮੈਂ ਬਹੁਤ ਵੱਡੀ।
ਬਾਕੀ ਤੁਸੀਂ ਪਸ਼ੂ ਦੇ ਲਾਗੇ ਆਓਗੇ, ਤੁਸੀਂ ਮੋੜ ਕੇ ਨਹੀਂ ਜਾਂਦੇ, ਇਹ ਸਾਡੀ ਗਰੰਟੀ ਹੈ ਵੀਰੇ।
ਹਾਂਜੀ ਹਾਂਜੀ,
ਕੱਦ ਕਾਠ ਫੁੱਲ ਆ, ਵਜਨ ਵੁਜਨ ਲੇਵੇ ਲੂਵੇ ਐਵੇਂ ਥੱਬੇ ਲਾਏ ਹੋਣਗੇ, ਜੋ ਕੁਝ ਵੀਰੇ ਵਿਖਾਲਿਆ ਜਾਂਦਾ ਉਹੀ ਨਿਕਲੂ। ਤਾਂ ਬਾਕੀ ਵੀਰ ਜੀ ਨਾਲ ਦੁੱਧ ਵੀ ਜੋ ਦੱਸਦੇ ਉਹੀ ਨਿਕਲਦਾ, ਲੰਮੇ ਸਮੇਂ ਤੋਂ ਕੰਮ ਆ, ਪੁਰਾਣਾ ਵੀਰ ਹੋਣਾ ਦਾ ਕੰਮ ਆ। ਤੇ ਵੀਰੇ ਇਹਦੇ ਮੁੱਲ
ਮੁੱਲ ਤੇ ਪਹਿਲਾਂ ਇਹਨਾਂ ਦੀਆਂ ਇੱਕ 30 ਤੇ ਇੱਕ 35 ਦੀਆਂ ਵੀ ਵੇਚੀਆਂ, ਹੁਣ ਕਿੰਨੇ ਦੀ ਵੇਚਦੀ ਮੈਂ?
ਹਾਂਜੀ,
ਜਾਇਜ਼ ਹੀ ਮੱਝੀ ਮੁੱਲ ਕਰ ਲਈਏ 1.25 ਲੱਖ, ਇੱਕ 20 15, ਇੱਕ 12 ਦੀ ਨਹੀਂ ਦੇ ਜਾਂ ਤੋਂ, ਪਰ ਮੈਂ ਮਿਲਣੀ ਨਹੀਂ, ਪਰ ਸਾਰੇ ਜਿੱਥੇ ਮਰਜ਼ੀ ਵੀਡੀਓ ਕੱਢ ਲੈ,
ਜਾਇਜ਼ ਹੀ ਜਾਣਦੇ ਹੋ ਹਨਾ? ਹਾਂਜੀ, 10 ਦੀ ਜਾਣਦੇ ਹੋ। ਵੱਡੀ ਮੈਂ ਆ ਵੀਰੇ, ਲਾਗੇ ਆ ਜਿਓ ਤੇ ਤੁਸੀਂ ਛੱਡ ਕੇ ਨਹੀਂ ਜਾਂਦੇ। ਐ ਪਤਲਾ ਚਾਮਾ, ਨਾੜਾ ਨੂਣਾ ਪਿੱਡੇ ਤੇ ਚੈੱਕ ਕਰੋ।
ਬਿਲਕੁਲ ਜਾਇਜ਼ ਮੰਗੀ ਤੇ ਨਹੀਂ ਮੈਂ ਤੇ ਕੱਦ ਕੱਡਾ ਮੈਂ ਤੇ ਇੱਥੇ ਜਾਂਦੀ ਤੇ ਨਹੀਂ ਮੈਂ ਵੱਡੀ ਫੁੱਲ ਸਾਈਜ਼ ਮੈਂ ਇੱਕ ਦਸ ਦੀ ਮੈਂ ਕਿਤੋਂ ਮਿਲਣੀ ਨਹੀਂ, ਪਰ ਆਪਾਂ ਦੇਤੀ ਮੈਂ ਬਿਲਕੁਲ ਜਾਇਜ਼ ਹੈ।
ਬਿਲਕੁਲ ਵੀਰੇ, ਕੱਦ ਕਾਠ ਫੁੱਲ ਆ। ਬਿਲਕੁਲ।
ਮੈਂ ਬਾਕੀ ਜਿਹੜੀਆਂ ਸੂਈਆਂ ਆਪਣੀ ਤਸੱਲੀ ਕਰਕੇ ਖੜੀਆਂ, ਸੂਣ ਵਾਲੀਆਂ ਦੀ ਆਪਣੀ 100% ਗਾਰੰਟੀ ਹੋਏਗੀ, ਆਪਣੀ ਪਾਸ ਕਰਕੇ ਆਣ ਕੇ ਖੜਨਾ।
ਨਹੀਂ, ਲੇਵਾ ਬਹੁਤ ਜ਼ਿਆਦਾ ਵੀਰੇ।
ਪਰ ਮਈਆਂ ਬਿਲਕੁਲ ਜਾਇਜ਼ ਰੇਟ ਤੇ ਅੱਜ ਨਿੱਕੇ ਨਿੱਕੇ ਰੇਟ ਕੀਤੇ ਆ, ਕੱਲ ਫੇਰ ਨਵੀਆਂ ਆ ਜਾਣਗੀਆਂ ਮਈਆਂ ਹੋਰ ਜਿਹੜੀਆਂ।
ਬਿਲਕੁਲ ਵੀਰੇ, ਬਿਲਕੁਲ। ਨਹੀਂ, ਰੇਟ ਜਾਇਜ਼ ਆ ਵੀਰੇ। ਬਿਲਕੁਲ ਵੀਰੇ, ਆਹ ਕੱਲ ਨੂੰ ਹੋਰ ਪਸ਼ੂ ਆ ਜਾਣਗੇ।
ਆਪਣੀ ਤਸੱਲੀ ਵੇਖੋ, ਝੋਟੀ ਇਹੋ ਜਿਹੀ 1.5-2 ਲੱਖ ਦੀ ਵੀ ਨਹੀਂ ਮਿਲਦੀ ਬਾਹਰੋਂ।
ਬਿਲਕੁਲ, ਨਹੀਂ ਮਿਲਦੀ ਵੀਰੇ।
ਮਰਵਾ ਦਿਓ ਕੈਮਰਾ ਇੱਕ ਵਾਰੀ ਸਾਰੀਆਂ ਮਈਆਂ।
ਬਿਲਕੁਲ ਜੀ। ਵੇਖੋ ਵੀਰ, ਚੰਗੀਆਂ ਝੋਟੀਆਂ ਨੇ, ਰੇਟ ਵੀਰ ਦੇ ਜਾਇਜ਼ ਆ। ਬਾਕੀ ਵੀਰਾਂ ਨੂੰ ਬੇਨਤੀ ਹੁੰਦੀ ਤੁਸੀਂ ਪਸ਼ੂ ਦੇ ਲਾਗੇ ਆ ਜਾਓ, ਤੁਸੀਂ ਛੱਡ ਕੇ ਨਹੀਂ ਜਾਂਦੇ ਵੀਰੇ। ਐ ਚੜ੍ਹਦੀ ਤੇ ਚੜ੍ਹਦੀ ਝੋਟੀ ਆ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀ ਆ। ਲੰਮੇ ਸਮੇਂ ਤੋਂ ਵੀਰ ਉਹਨਾਂ ਦਾ ਕੰਮ ਆ ਵਪਾਰ ਦਾ, ਰੇਟ ਵੀਰ ਉਹਨਾਂ ਦੇ ਨਿੱਕੇ ਨਿੱਕੇ ਆ। ਬਾਕੀ ਵੀਰਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੇਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਹਾਂ ਵੀਰੇ, ਆਪਣਾ ਨਾਂ ਦੱਸ ਦੀ ਫਿਰ।
ਨਾਮ ਸੁੱਖ ਹੈ, ਪਿੰਡ ਸ਼ਿਕਾਰ ਮਾਸ਼ੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 9855501706।
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।